ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਰਜਿੰਦਰ ਕੌਰ ਰਾਏ, ਤੁਸੀਂ ਦੇਖ ਰਹੇ ਹੋ Public Guardian. ਤੇ ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਪ੍ਰਵਾਸੀਆਂ ਦੇ ਉੱਤੇ। ਜਿੱਦਾਂ ਆਪਾਂ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰਵਾਸੀ ਨੇ ਇੱਕ ਬੱਚੇ ਦੀ ਬੇਰਹਿਮੀ ਦੇ ਨਾਲ ਹੱਤਿਆ ਕੀਤੀ ਸੀ। ਉਸ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਆਵਾਜ਼ ਉਠਾਈ ਪੰਜਾਬੀਆਂ ਨੇ ਕਿ ਪ੍ਰਵਾਸੀ ਜਿਹੜੇ ਇੱਥੇ ਆਣ ਕੇ ਬਹੁਤ ਬਹੁਤ ਹੀ ਗਲਤ ਕੰਮ ਕਰ ਰਹੇ ਆ ਤੇ ਰੇਹੜੀਆਂ ਫੜੀਆਂ ਜੋ ਲਾਉਂਦੇ ਆ, ਉਹ ਵੀ ਜਿਹੜਾ ਖਾਣਾ ਹੈਗਾ ਆ ਉਹ ਸਹੀ ਨਹੀਂ ਬਣਾਉਂਦੇ, ਉਹਦੇ ਵਿੱਚ ਕੈਮੀਕਲ ਘੋਲ ਘੋਲ ਕੇ ਜਿਹੜਾ ਪਰੋਸਿਆ ਜਾਂਦਾ ਆ। ਤੇ ਇਹਨਾਂ ਦਿਨਾਂ ਦੇ ਵਿੱਚ ਦੋਸਤੋ ਦੇਖਣ ਨੂੰ ਆਇਆ ਆ ਕਿ ਹਰ ਪਾਸੇ ਮਤੇ ਪਾਸ ਹੋ ਰਹੇ ਆ ਪੰਜਾਬ ਭਰ ਦੇ ਵਿੱਚ ਪ੍ਰਵਾਸੀਆਂ ਨੂੰ ਜਿਹੜੇ ਸਪੈਸ਼ਲੀ ਇਲੀਗਲ ਆਪਾਂ ਕਹਿ ਲਈਏ, ਉਹਨਾਂ ਦੇ ਕੋਲ ਕੋਈ ਪੇਪਰ ਵਰਕ ਨਹੀਂ ਹੈਗਾ, ਉਹਨਾਂ ਨੂੰ ਕੱਢਣ ਦਾ ਜਿਹੜਾ ਹੈਗਾ ਐਲਾਨ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਮਤੇ ਪਾ ਕੇ, ਮਤੇ ਪਾਸ ਕਰਕੇ ਤਾਂ ਉਹਨਾਂ ਨੂੰ ਕੱਢਣੇ ਜਿਹੜਾ ਹੈਗਾ ਆ ਸ਼ੁਰੂ ਕਰ ਦਿੱਤਾ। ਜੇ ਆਪਾਂ ਦੋਸਤੋ ਜ਼ੀਰਕਪੁਰ ਦੀ ਗੱਲ ਕਰੀਏ, ਜ਼ੀਰਕਪੁਰ ਦੇ ਵਿੱਚ ਵੀ ਬਹੁਤ ਹੀ ਪ੍ਰਵਾਸੀਆਂ ਨੇ ਆਪਣੀਆਂ ਰੇਹੜੀਆਂ ਫੜੀਆਂ ਲਾਈਆਂ ਹੋਈਆਂ, ਭਾਵੇਂ ਉਹ ਫਰੂਟ ਦੀਆਂ ਕਹੀਏ ਤੇ ਭਾਵੇਂ ਫਾਸਟ ਫੂਡ ਦੀਆਂ। ਤੇ ਦੇਖਣ ਨੂੰ ਆਇਆ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਪ੍ਰਸ਼ਾਸਨ ਵੱਲੋਂ ਜਿਹੜੇ ਇਨਫੋਰਸਮੈਂਟ ਵਾਲੇ ਹੈਗੇ ਆ, ਉਹ ਵੀ ਜਿਹੜੀਆਂ ਇਹਨਾਂ ਨੇ ਇਲੀਗਲ ਰੇਹੜੀਆਂ ਲਾਈਆਂ ਆ ਉਹ ਤੁਹਾਨੂੰ ਚੁਕਾਉਂਦੇ ਹੋਏ ਨਜ਼ਰ ਆਉਣਗੇ। ਜੇ ਆਪਾਂ ਗੱਲ ਕਰੀਏ ਜ਼ੀਰਕਪੁਰ ਦੇ ਵੀਆਈਪੀ ਰੋਡ ਦੀ, ਤਾਂ ਨੰਗਲਾ ਰੋਡ ਵੀ ਘੱਟ ਨਹੀਂ ਹੈਗੀ। ਨੰਗਲਾ ਰੋਡ ਤੇ ਵੀ ਬਹੁਤ ਹੀ ਵੱਧ ਚੜ੍ਹ ਕੇ ਇਹਨਾਂ ਨੇ ਰੇਹੜੀਆਂ ਲਾਈਆਂ ਹੋਈਆਂ ਸੀ। ਭਾਵੇਂ ਇੱਕ ਪਾਸੇ ਇੱਕ ਫਰੂਟ ਮਾਰਕੀਟ ਬਣਾਈ ਵੀ ਗਈ ਸੀ, ਪਰ ਆਉਣ ਵਾਲੇ ਪਿਛਲੇ ਦਿਨਾਂ ਦੇ ਵਿੱਚ ਉਹਨੂੰ ਵੀ ਚੱਕ ਦਿੱਤਾ ਗਿਆ ਸੀ ਇਹਨਾਂ ਨੇ। ਫਿਰ ਨੰਗਲਾ ਰੋਡ ਜਿਹੜੀ ਹੈਗੀ ਆ, ਜਿੱਥੇ ਟ੍ਰੈਫਿਕ ਬਹੁਤ ਹੀ ਹੱਦ ਤੱਕ ਹੁੰਦਾ, ਪਰ ਫਿਰ ਵੀ ਸ਼ਾਮ ਸਵੇਰੇ ਇਹਨਾਂ ਦੀਆਂ ਰੇਹੜੀਆਂ ਇਸ ਨੰਗਲਾ ਰੋਡ ਤੇ ਤੁਹਾਨੂੰ ਦੇਖਣ ਨੂੰ ਮਿਲਦੀਆਂ ਸੀ। ਦੇਖ ਸਕਦੇ ਹੋ ਕਿ ਕਿੱਦਾਂ ਇਹਨਾਂ ਦੀਆਂ ਰੇਹੜੀਆਂ ਜਿਹੜੀਆਂ ਹੈਗੀਆਂ ਇਨਫੋਰਸਮੈਂਟ ਵੱਲੋਂ ਚੁਕਾਈਆਂ ਜਾ ਰਹੀਆਂ ਆ। ਤੇ ਜੇਕਰ ਤੁਸੀਂ ਗੱਲ ਆਪਾਂ ਕਰਦੇ ਆ ਬਾਕੀ ਪੰਜਾਬ ਦੀ, ਤੇ ਬਾਕੀ ਪੰਜਾਬ ਦੇ ਵਿੱਚ ਵੀ ਪੰਜਾਬੀਆਂ ਨੇ ਇਹ ਕੰਮ ਜਿਹੜਾ ਹੈਗਾ ਆਪਣੇ ਹੱਥਾਂ ਦੇ ਵਿੱਚ ਲੈ ਲਿਆ, ਕਿਉਂਕਿ ਪ੍ਰਸ਼ਾਸਨ ਵੱਲ ਦੇਖ ਦੇਖ ਕੇ ਤਾਂ ਉਹ ਅੱਕ ਚੱਕੇ ਆ, ਕਿਉਂਕਿ ਪ੍ਰਸ਼ਾਸਨ ਜਿਹੜਾ ਹੈਗਾ ਉਹ ਅੱਖਾਂ ਬੰਦ ਕਰਕੇ ਬੈਠਾ ਹੋਇਆ ਆ। ਕਿਉਂਕਿ ਜੇ ਆਪਾਂ ਗੱਲ ਦੋਸਤੋ ਕਰੀਏ ਕਿ ਸਾਡੇ ਪੰਜਾਬੀ ਉੱਠ ਕੇ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ, ਇਹ ਵੀ ਗੱਲਾਂ ਜਿਹੜੀਆਂ ਨਿਕਲ ਕੇ ਆਉਂਦੀਆਂ ਆ ਕਿ ਸਾਡੇ ਪੰਜਾਬੀ ਜਿਹੜੇ ਹੈਗੇ ਬਾਹਰਲੇ ਮੁਲਕਾਂ ਜਾ ਕੇ ਤੇ ਬਾਹਰਲੇ ਮੁਲਕਾਂ ਦੇ ਵਿੱਚ ਆਪਣੀਆਂ ਜੌਬਾਂ ਕਰਦੇ ਆ, ਜਿਹੜੇ ਗੋਰੀਆਂ ਦੀਆਂ ਕੰਮ ਹੈਗੇ ਉਹਨਾਂ ਨੂੰ ਵੀ ਉਹ ਹੜਪ ਰਹੇ ਆ ਤੇ ਗਲਤ ਕੰਮ ਵੀ ਕਰ ਰਹੇ ਆ। ਤੇ ਦੋਸਤੋ, ਜੇਕਰ ਤੁਸੀਂ ਕੰਪੇਅਰ ਕਰਦੇ ਆ ਸਾਡੇ ਪੰਜਾਬੀਆਂ ਨੂੰ ਜਿਹੜੇ ਲੱਖਾਂ ਰੁਪਈਏ ਲਾ ਕੇ ਪੜ੍ਹਾਈਆਂ ਕਰਕੇ ਇੱਥੋਂ ਪੰਜਾਬ ਛੱਡ ਕੇ ਤਾਂ ਬਾਹਰਲੇ ਮੁਲਕਾਂ ਜਾ ਕੇ ਸੈੱਟ ਹੁੰਦੇ ਆ, ਤੇ ਇਹ ਭਈਆਂ ਦੀਆਂ ਜਿਹੜੀਆਂ ਆਪਾਂ ਜੇ ਇਹਨਾਂ ਪ੍ਰਵਾਸੀਆਂ ਦੀਆਂ ਯੂਪੀ ਬਿਹਾਰ ਤੋਂ ਜਿਹੜੇ ਪੰਜਾਬ ਦੇ ਵਿੱਚ ਆਉਂਦੇ ਆ, ਇਹਨਾਂ ਨੂੰ ਕੋਈ ਪੜ੍ਹਾਈ ਨਹੀਂ ਕਰਨੀ ਪੈਂਦੀ, ਲਿਖਾਈ ਨਹੀਂ ਕਰਨੀ ਪੈਂਦੀ, ਕੋਈ ਟੈਸਟ ਨਹੀਂ ਦੇਣਾ ਪੈਂਦਾ, ਤਾਂ ਜਾਂ ਇਹਨਾਂ ਦੀ ਕੋਈ ਪੁਲਿਸ ਵੈਰੀਫਿਕੇਸ਼ਨ ਨਹੀਂ ਹੁੰਦੀ, ਤੇ ਨਾ ਪੰਜਾਬ ਸਰਕਾਰ ਵੱਲੋਂ ਇਦਾਂ ਦਾ ਕੋਈ ਉਲੀਕਿਆ ਗਿਆ ਕਿ ਇਹਨਾਂ ਪ੍ਰਵਾਸੀਆਂ ਦਾ ਆਉਂਦੇ ਆਉਣ ਤੋਂ ਪਹਿਲਾਂ ਇਹਨਾਂ ਦੀ ਵੈਰੀਫਿਕੇਸ਼ਨ ਜਿਹੜੀ ਹੈਗੀ ਆ ਪ੍ਰੋਪਰ ਹੋਣੀ ਚਾਹੀਦੀ ਆ। ਹੁਣ ਜਿਹੜਾ ਆਪਾਂ ਜੇ ਗੱਲ ਕਰੀਏ ਕਿ ਪਾਣੀ ਜਿਹੜਾ ਸਿਰ ਤੋਂ ਲੰਘਦਾ ਦਿਸਿਆ ਤੇ ਪੰਜਾਬ ਵਾਸੀਆਂ ਨੇ ਇਸ ਚੀਜ਼ ਨੂੰ ਆਪਣੇ ਹੱਥ ਵਿੱਚ ਲਿਆ, ਪੰਜਾਬ ਨੂੰ ਸੇਫ ਬਣਾਉਣ ਵਾਸਤੇ, ਪੰਜਾਬ ਦੇ ਬੱਚਿਆਂ ਨੂੰ ਸੇਫ ਬਣਾਉਣ ਵਾਸਤੇ, ਪੰਜਾਬ ਦੀਆਂ ਔਰਤਾਂ ਨੂੰ ਸੇਫ ਬਣਾਉਣ ਵਾਸਤੇ। ਤੇ ਇਹ ਫੈਸਲਾ ਜਿਹੜਾ ਦੋਸਤੋ ਪੰਜਾਬ ਭਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਆ। ਜੇ ਆਪਾਂ ਗੱਲ ਕਰੀਏ ਹੁਸ਼ਿਆਰਪੁਰ ਦੀ, ਹੁਸ਼ਿਆਰਪੁਰ ਦੇ ਵਿੱਚ ਇਹ ਬਹੁਤ ਹੀ ਘਿਨਾਉਣਾ ਕੰਮ ਜਿਹੜਾ ਹੈਗਾ ਇੱਕ ਪ੍ਰਵਾਸੀ ਵੱਲੋਂ ਕੀਤਾ ਗਿਆ ਸੀ। ਹਰ ਇੱਕ ਪੰਜਾਬ ਦੇ ਵਿੱਚ ਉਸ ਬੱਚੇ ਦੀ ਫੁਟੇਜ ਦੇਖ ਕੇ ਦਿਲ ਰੋਂਦਾ ਸੀ। ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਵੀ ਦਿਲ ਜਿਹੜੇ ਹੈਗੇ ਆ ਉਹ ਦਹਿਲ ਗਏ ਸੀ। ਤਾਂ ਜੇ ਆਪਾਂ ਦੋਸਤੋ ਗੱਲ ਕਰੀਏ ਬਠਿੰਡੇ ਦੀ, ਬਠਿੰਡੇ ਦੇ ਵਿੱਚ ਵੀ ਪ੍ਰਵਾਸੀਆਂ ਦੀਆਂ ਜਿਹੜੀਆਂ ਰੇਹੜੀਆਂ ਚੁਕਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਕੱਲ ਨਿਊਜ਼ ਨਿਕਲ ਕੇ ਆਈ ਆ ਕਿ ਹੁਸ਼ਿਆਰਪੁਰ ਤੋਂ ਜਿੰਨੇ ਵੀ ਪ੍ਰਵਾਸੀਆਂ ਨੂੰ ਕੱਢਿਆ ਗਿਆ ਸੀਗਾ ਤੇ ਉਹ ਕੀਰਤਪੁਰ ਸਾਹਿਬ ਦੇ ਵਿੱਚ ਕਿਸੇ ਇੱਕ ਪਿੰਡ ਦੇ ਵਿੱਚ ਜਾ ਕੇ ਉਹਨਾਂ ਨੇ ਆਪਣੇ ਰਹਿਣ ਵਸੇਰੇ ਬਣਾਉਣੇ ਸ਼ੁਰੂ ਕਰ ਦਿੱਤੇ ਆ। ਤੇ ਦੋਸਤੋ ਗੱਲ ਇਹ ਹੁੰਦੀ ਆ ਕਿ ਜੇਕਰ ਅਸੀਂ ਇਹਨਾਂ ਪ੍ਰਵਾਸੀਆਂ ਨੂੰ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਕੱਢਣਾ ਆ ਤੇ ਇਹਨਾਂ ਨੂੰ ਪਿੰਡਾਂ ਵਿੱਚੋਂ ਕੱਢ ਕੇ ਤੇ ਪੰਜਾਬ ਦੇ ਵਿੱਚੋਂ ਬਾਹਰ ਕੱਢਣ ਦੀ ਗੱਲ ਕਰਨੀ ਚਾਹੀਦੀ ਆ, ਨਾ ਕਿ ਆਪਣੇ ਜਿੱਦਾਂ ਆਪਣੀ ਆਦਤ ਹੀ ਹੈਗੀ ਆ ਕਿ ਅਸੀਂ ਘਰ ਦਾ ਕੂੜਾ ਇਕੱਠਾ ਕਰਕੇ ਤੇ ਬਾਹਰ ਗਲੀ ਦੇ ਵਿੱਚ ਸੁੱਟ ਦਿੰਦੇ ਆ ਵੀ ਉਹ ਜਿਹੜਾ ਮਰਜ਼ੀ ਚੱਕੇ ਨਾ ਚੱਕੇ। ਇਹੀ ਗੱਲ ਪ੍ਰਵਾਸੀਆਂ ਦੀ ਆ। ਜੇਕਰ ਪ੍ਰਵਾਸੀਆਂ ਨੂੰ ਜਿਹੜੇ ਆਪਾਂ ਕਹਿ ਲਈਏ ਕਿ ਉਹਨਾਂ ਦਾ ਕੋਈ ਵੀ ਪੇਪਰ ਵਰਕ ਹੈ ਨਹੀਂ, ਜਿਹੜੇ ਇੱਥੇ ਕੰਮਾਂ ਕਾਰਾਂ ਲਈ ਆਉਂਦੇ ਆ, ਭਾਵੇਂ ਉਹ ਝੋਨਾ ਲਾਉਣ ਆਉਂਦੇ ਆ, ਚਾਵੇਂ ਭਾਵੇਂ ਉਹ ਬਾਕੀ ਖੇਤੀਬਾੜੀ ਦੇ ਕੰਮਾਂ ਨੂੰ ਆਉਂਦੇ ਆ ਜਾਂ ਇੱਥੇ ਆਣ ਕੇ ਸਹੀ ਤਰੀਕੇ ਦੇ ਨਾਲ ਰਹਿ ਰਹੇ ਆ, ਉਹਨਾਂ ਦਾ ਪੇਪਰ ਵਰਕ ਚੈੱਕ ਕੀਤਾ। ਬਟ ਜਿਹੜੇ ਇਲੀਗਲ ਹੈਗੇ ਆ, ਜਿਨ੍ਹਾਂ ਨੇ ਆਪਣੀਆਂ ਇਸ ਸੂਬਿਆਂ ਦੇ ਵਿੱਚ ਕ੍ਰਾਈਮ ਕੀਤੇ ਹੋਏ ਆ, ਭਾਵੇਂ ਉਹ ਬੰਦੇ ਮਾਰੇ ਆ, ਭਾਵੇਂ ਹੋਰ ਪੁੱਠੇ ਸਿੱਧੇ ਕੰਮ ਕੀਤੇ ਆ, ਉਹ ਇਲੀਗਲ ਆਣ ਕੇ ਦੋ ਦੋ ਉਹਨਾਂ ਨੇ ਆਧਾਰ ਕਾਰਡ ਬਣਾਏ ਹੋਏ ਆ, ਉੱਥੇ ਵੀ ਆਧਾਰ ਕਾਰਡ ਚੱਲਦਾ ਤੇ ਇੱਥੇ ਵੀ ਆਧਾਰ ਕਾਰਡ ਜਿਹੜਾ ਚੱਲਦਾ ਆ। ਇਦਾਂ ਦੇ ਬੰਦਿਆਂ ਨੂੰ ਕੱਢਣਾ ਬਹੁਤ ਜ਼ਰੂਰੀ ਆ। ਤੇ ਜੇ ਆਪਾਂ ਦੋਸਤੋ ਗੱਲ ਕਰੀਏ ਕਿ ਇਹਨਾਂ ਨੂੰ ਪਿੰਡਾਂ ਵਿੱਚ ਵਾੜਨੇ ਵਾਲੇ ਕੌਣ ਸੀ, ਅਸੀਂ ਹੀ ਪੰਜਾਬੀ ਸੀ ਨਾ। ਜੇਕਰ ਇਹਨਾਂ ਨੂੰ ਅਸੀਂ ਆਪਣੇ ਘਰ ਕਿਰਾਏ ਤੇ ਦਿੱਤੇ ਆ, ਖੇਤਾਂ ਦੇ ਵਿੱਚ ਅਸੀਂ ਇਹਨਾਂ ਨੂੰ ਕੰਮ ਕਰਨ ਲਾਇਆ ਆ, ਤਾਂ ਤਾਂ ਹੀ ਇਹ ਆਣ ਕੇ ਸਾਡੇ ਪਿੰਡਾਂ ਦੇ ਵਿੱਚ ਇਹਨਾਂ ਨੇ ਆਪਣੀਆਂ ਜੜ੍ਹਾਂ ਪੱਕੀਆਂ ਕਰ ਲਈਆਂ ਆ ਤੇ ਇਹਨਾਂ ਜੜ੍ਹਾਂ ਨੂੰ ਹੁਣ ਪੁੱਟਣ ਦਾ ਜਿਹੜਾ ਟਾਈਮ ਹੈਗਾ ਆ ਆਇਆ ਹੋਇਆ ਆ। ਪਰ ਦੋਸਤੋ ਤੁਹਾਨੂੰ ਨਹੀਂ ਲੱਗਦਾ ਕਿ ਇਹ ਕੰਮ ਸਾਨੂੰ ਬਹੁਤ ਟਾਈਮ ਪਹਿਲਾਂ ਕਰ ਦੇਣਾ ਚਾਹੀਦਾ ਸੀ? ਕਿਉਂ ਤੁਸੀਂ ਬਿਨਾਂ ਸੋਚੇ ਸਮਝੇ ਇਹਨਾਂ ਦੀਆਂ ਪੁਲਿਸ ਵੈਰੀਫਿਕੇਸ਼ਨ ਕੀਤੇ ਤੋਂ ਬਿਨਾਂ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਰੱਖਿਆ, ਇਹਨਾਂ ਨੂੰ ਆਪਣੇ ਘਰ ਸੰਭਾਲੇ ਹੋਏ ਆ, ਇਹਨਾਂ ਨੂੰ ਆਪਣੀਆਂ ਜ਼ਮੀਨਾਂ ਸੰਭਾਲੀਆਂ ਹੋਈਆਂ? ਤੇ ਜੇਕਰ ਦੋਸਤੋ ਹਜੇ ਵੀ ਬਚਣਾ ਆ ਤਾਂ ਜਿੰਨੇ ਵੀ ਵੀਰ ਸਾਡੇ ਇਸ ਕੰਮ ਨੂੰ ਚੱਕਣ ਚੱਕਿਆ ਆ ਕਿ ਪੁਲਿਸ ਵੈਰੀਫਿਕੇਸ਼ਨ ਤੋਂ ਬਿਨਾਂ ਕੋਈ ਵੀ ਪਿੰਡ ਦੇ ਵਿੱਚ ਨਹੀਂ ਰਹਿ ਸਕਦਾ। ਤੇ ਤੇ ਇਹ ਜਿਹੜਾ ਉਪਰਾਲਾ ਦੋਸਤੋ ਤੁਸੀਂ ਵੀ ਆਪਣੀ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਜੋ ਪੰਜਾਬ ਭਰ ਦੇ ਵਿੱਚ ਉਪਰਾਲੇ ਹੋ ਰਹੇ ਆ, ਨਾਲ ਦੇ ਨਾਲ ਦੂਜੇ ਸੂਬਿਆਂ ਦੇ ਵਿੱਚ ਵੀ ਇਹ ਚੀਜ਼ਾਂ ਹੁਣ ਦੇਖਣ ਨੂੰ ਆ ਰਹੀਆਂ ਕਿ ਦੂਜੇ ਸੂਬਿਆਂ ਦੇ ਵਿੱਚ ਵੀ ਪੰਜਾਬ ਵੱਲ ਦੇਖ ਕੇ ਤੇ ਇਹ ਮੁਹਿੰਮ ਜਿਹੜੀ ਹੈਗੀ ਆ ਚੱਲਣੀ ਸ਼ੁਰੂ ਹੋ ਚੁੱਕੀ ਆ। ਤੇ ਦੋਸਤੋ, ਮੈਂ ਇੱਕ ਵਾਰ ਫਿਰ ਕਹਿੰਦੀ ਚੱਲਾਂ ਕਿ ਆਪਣੀ ਕਮੈਂਟ ਕਰਕੇ ਤੁਸੀਂ ਵੀ ਜ਼ਰੂਰ ਆਪਣੇ ਵਿਚਾਰ ਦਿਓ ਕਿ ਇਹ ਜੋ ਹੋ ਰਿਹਾ ਸਹੀ ਹੋ ਰਿਹਾ, ਗਲਤ ਹੋ ਰਿਹਾ, ਇਹਨੂੰ ਆਪਾਂ ਕਿਸ ਤਰੀਕੇ ਦੇ ਨਾਲ ਇਸ ਪ੍ਰੋਬਲਮ ਨੂੰ ਸੋਲਵ ਕਰ ਸਕਦੇ ਹਾਂ। ਆਪਣੇ ਵਿਚਾਰ ਦੇਣਾ ਨਾ ਭੁੱਲਣਾ।